ਮਿੱਤਰੋ, ਅਕਸਰ ਹੀ ਤੁਸੀਂ ਆਹ ਜੀਨਸ ਪਾ ਕੇ ਵਿਆਹ ਸ਼ਾਦੀਆਂ ਤੇ ਮਾਣ ਮਹਿਸੂਸ ਕਰਦੇ ਹੋ ਜਾਂ ਤੁਸੀਂ ਇਹ ਜੀਨਸ ਨੂੰ ਟੌਰ ਵਜੋਂ, ਸ਼ੌਂਕ ਵਜੋਂ ਪਾਉਂਦੇ ਹੋ, ਹਨਾ? ਬਹੁਤ ਮਹਿੰਗੀਆਂ ਮਹਿੰਗੀਆਂ ਜੀਨਾਂ ਮਾਰਕੀਟ 'ਚ ਮਿਲਦੀਆਂ ਨੇ, ਪਰ ਤੁਹਾਨੂੰ ਪਤਾ ਵੀ ਇਸ ਜੀਨਸ ਦਾ ਅਵਿਸ਼ਕਾਰ ਆਖਰਕਾਰ ਕਿਉਂ ਕੀਤਾ ਗਿਆ ਸੀ? ਤਾਂ ਮਿੱਤਰੋ, ਇਸ ਜੀਨਸ ਦਾ ਅਵਿਸ਼ਕਾਰ ਕਿਸਾਨਾ, ਮਜਦੂਰਾਂ ਤੇ ਮਿਹਨਤੀ ਲੋਕਾਂ ਵਾਸਤੇ ਕੀਤਾ ਗਿਆ ਸੀ। 19ਵੀਂ ਸਦੀ ਦੇ ਵਿੱਚ ਇਸ ਜੀਨਸ ਨੂੰ ਬਣਾਇਆ ਗਿਆ ਸੀ। ਇਸ ਜੀਨਸ ਦਾ ਜਿਹੜਾ ਜਨਮ ਸੀਗਾ, ਉਹ 20 ਮਈ 1873 ਈਸਵੀ ਦੇ ਵਿੱਚ ਹੋਇਆ ਸੀ। ਅੱਜ ਵੀ ਅਮਰੀਕਾ ਦੇ ਵਿੱਚ 20 ਮਈ ਨੂੰ ਜੀਨਸ ਹੈਪੀ ਬਰਥਡੇ ਮਨਾਇਆ ਜਾਂਦਾ। ਤਾਂ ਮਿੱਤਰੋ, ਇਹ ਜੀਨਸ ਬਣਾਈ ਗਈ ਸੀ ਕਿਸਾਨਾ, ਮਜਦੂਰਾਂ ਤੇ ਜਿਹੜੇ ਮਿਹਨਤੀ ਲੋਕ ਸੀ, ਉਸ ਵਕਤ ਖਦਾਨਾਂ ਖੋਤਦੇ ਸੀਗੇ, ਉਹਨਾਂ ਵਾਸਤੇ ਜੀਨਸ ਬਣਾਈ ਜਾਂਦੀ ਸੀ, ਕਿਉਂਕਿ ਉਹਨਾਂ ਵੇਲੇ ਆਹ ਜਿਹੜੇ ਕੱਪੜੇ ਨਾ, ਪਤਲੂਨਾਂ, ਜਿਹੜੀਆਂ ਪੈਂਟਾਂ ਉਹਨਾਂ ਦੀਆਂ ਪਾੜ ਜਾਂਦੀਆਂ ਸੀ। ਉਹ ਅਕਸਰ ਹੀ ਦਰਜੀ ਨੂੰ ਜਾ ਕੇ ਉਲਾਹਮਾ ਦਿੰਦੇ ਸੀ ਵੀ ਮਿੱਤਰਾ, ਸਾਨੂੰ ਕੋਈ ਚੱਜ ਦਾ ਕੱਪੜਾ ਬਣਾ ਕੇ ਦੇ, ਅਸੀਂ ਤਾਂ ਯਾਰ ਜਿੰਨੇ ਸਾਨੂੰ ਪੈਸੇ ਮਿਲਦੇ, ਅੱਧੀ ਕਮਾਈ ਸਾਡੀ ਆਹ ਕੱਪੜੇ ਬਣਾਉਣ ਤੇ ਲੰਘ ਜਾਂਦੀ ਆ, ਕੱਪੜੇ ਸਾਡੇ ਪਾੜਦੇ ਹੀ ਬੜੇ ਆ। ਤਾਂ ਉਹਨਾਂ ਵੇਲੇ ਦੋ ਬੰਦਿਆਂ ਨੇ ਇਸ ਜੀਨਸ ਦਾ ਅਵਿਸ਼ਕਾਰ ਕੀਤਾ ਗਿਆ, ਨਾ ਕਿ ਅਮਰੀਕਾ ਨੇ ਕੀਤਾ, ਨਾ ਕਿ ਅੰਗਰੇਜ਼ਾਂ ਨੇ ਕੀਤਾ। ਬਾਹਰੋਂ ਆਏ ਦੋ ਬੰਦੇ ਸੀ ਉਹ। ਇੱਕ ਦਾ ਨਾਂ ਸੀ ਲੈਵੀ ਸਟ੍ਰੌਸ ਤੇ ਦੂਜੇ ਦਾ ਨਾਂ ਸੀ ਜੇਕਬ ਡੇਵਿਸ। ਲੈਵੀ ਸਟ੍ਰੌਸ ਉਹ ਬੰਦਾ ਸੀ ਜਿਹੜਾ ਦਰਜੀਆਂ ਦਾ ਸਮਾਨ ਆਪਦੇ ਕੋਲੇ ਰੱਖਦਾ ਸੀ, ਜਰਮਨੀ ਚੋਂ ਆਇਆ ਸੀ, ਨਿਊਯਾਰਕ ਵਿੱਚ ਰਹਿੰਦਾ ਸੀ। ਤੇ ਜਿਹੜਾ ਜੈਕਬ ਡੇਵਿਸ ਸੀ, ਉਹ ਬੰਦਾ ਦਰਜੀ ਸੀ। ਉਹ ਜਿਹੜਾ ਕਿ ਲੈਵੀ ਸਟ੍ਰੌਸ ਤੋਂ ਸਮਾਨ ਲੈਂਦਾ ਹੁੰਦਾ ਸੀ ਜਾ ਕੇ ਦਰਜੀ ਦਾ, ਸੂਈ, ਧਾਗਾ, ਕੱਪੜਾ, ਹਨਾ, ਤੇ ਬੁਕਰਮ ਵਗੈਰਾ ਉਹ ਲੈਵੀ ਸਟ੍ਰੌਸ ਤੋਂ ਲੈਂਦਾ ਹੁੰਦਾ ਸੀ। ਤਾਂ ਜੇਕਬ ਡੇਵਿਸ ਨੂੰ ਜਾ ਕੇ ਕਿਸਾਨ ਕਿਹਾ ਕਰਨ, ਮਜ਼ਦੂਰ ਕਿਹਾ ਕਰਨ, ਜਿਹੜੇ ਕਿ ਮਿਹਨਤ ਦਾ ਕੰਮ ਕਰਦੇ ਸੀ, ਉਹ ਕਹਿੰਦੇ ਵੀ ਡੇਵਿਸ ਸਾਹਿਬ ਯਾਰ, ਸਾਨੂੰ ਕੋਈ ਵਧੀਆ ਤਗੜੀ ਜਿਹੀ ਜੀਨ ਬਣਾ ਕੇ ਦੇ, ਤਗੜਾ ਜਿਹਾ ਕੱਪੜਾ ਬਣਾ ਕੇ ਦੇ ਵੀ ਜਿਹੜਾ ਪਾਟੇ ਨਾ। ਫਿਰ ਜੈਕਬ ਡੇਵਿਸ ਦੇ ਦਿਮਾਗ 'ਚ ਕੋਈ ਵਿਚਾਰ ਆਉਂਦਾ, ਉਹ ਲੈਵੀ ਸਟ੍ਰੌਸ ਨੂੰ ਕਹਿੰਦਾ ਵੀ ਮੈਨੂੰ ਐਦਾਂ ਦਾ ਕੱਪੜਾ ਚਾਹੀਦਾ। ਫਿਰ ਲੈਵੀ ਸਟ੍ਰੌਸ ਯਾਨੀ ਕਿ ਫਰਾਂਸ ਦੇ ਨੇੜੇ ਇੱਕ ਸ਼ਹਿਰ ਆ ਨਿਮਸ, ਫਰਾਂਸ ਦੇ ਵਿੱਚ, ਉੱਥੋਂ ਡੈਨਿਮ ਨਾਂ ਦਾ ਕੱਪੜਾ ਮੰਗਾਉਂਦਾ ਤੇ ਉਸ ਨੂੰ ਸਾਰਾ ਮਟੀਰੀਅਲ ਦਿੰਦਾ। ਫਿਰ ਜੈਕਬ ਡੇਵਿਸ ਉਸ ਜੀਨ ਨੂੰ ਤਿਆਰ ਕਰਦਾ ਤੇ ਜਿਹੜੇ ਆਹ ਬਟਨ ਲਾਏ ਨਾ, ਇਹ ਜੈਕਬ ਡੇਵਿਸ ਨੇ ਆਪਦੇ ਕੋਲੋਂ ਲਾਏ ਨੇ। ਆਹ ਜਿਹੜੇ, ਆਹ ਦੇਖੋ ਜੀ, ਆਹ ਧਾਤੂ ਦੇ ਬਟਨ ਲੱਗੇ, ਆਹ ਦੇਖੋ ਜੀ, ਆਹ ਵੇ, ਆਹ ਲੱਗਿਆ, ਆਹ ਵੀ ਬਟਨ ਉਹਨਾਂ ਨੇ ਤਗੜਾ ਲਾਇਆ ਤਾਂ ਜੋ ਟੁੱਟੇ ਨਾ, ਹਨਾ। ਇਹ ਜਿਹੜੇ ਕਿ ਜੈਕਬ ਡੇਵਿਸ ਦੀ ਆਪਦੀ ਕਾਢ ਸੀ, ਕਿਉਂਕਿ ਇਹਨੂੰ ਮਜ਼ਬੂਤ ਕਰਨ ਵਾਸਤੇ ਵੀ ਇੱਥੋਂ ਪਟੇ ਨਾ, ਇੱਥੋਂ ਐਂ ਪਾੜ ਜਾਂਦੀ ਹੁੰਦੀ ਸੀ ਜੀਨ, ਕੱਪੜਾ ਪਾੜ ਜਾਂਦਾ ਸੀ, ਇੱਥੋਂ ਪਟੇ ਨਾ। ਤੇ ਆਹ ਜਿਹੜੀ ਜੇਬ ਲਾਈ ਸੀ, ਆਹ ਜੇਬ ਬਾਹਲੀ ਚਰਚਾ 'ਚ ਅੱਜ ਕੱਲ੍ਹ ਵੀ ਜੀਨਸ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਆਹ ਜੇਬ ਦਿਸੇਗੀ ਇੱਥੇ। ਇਹ ਜੇਬ ਉਦੋਂ ਲਾਈ ਜਾਂਦੀ ਸੀ ਕਿਉਂਕਿ ਉਦੋਂ ਨਾ ਡਾਇਲ ਵਾਲੀ ਘੜੀ ਹੁੰਦੀ ਸੀ ਤੇ ਐਸ ਜੇਬ ਚੋਂ ਡਿੱਗ ਪੈਂਦੇ ਸੀ ਕੰਮ ਕਰਦੇ, ਤੇ ਐਸ ਜੇਬ 'ਚ ਪਾ ਕੇ ਉੱਤੋਂ ਇਹਨੂੰ ਐਂ ਕਰਕੇ ਬੰਦ ਕਰ ਦਿੱਤਾ ਜਾਂਦਾ ਸੀ। ਇਸ ਕਰਕੇ ਇਹ ਜੇਬ ਲਾਈ ਗਈ ਆ। ਤਾਂ ਮਿੱਤਰੋ, ਇਹ ਆ ਇਤਿਹਾਸ ਜੀਨਸ ਦਾ। ਹਾਂਜੀ, ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਵਿਸ਼ਵ ਯੁੱਧ ਹੋਇਆ, ਉਦੋਂ ਵੀ ਜੀਨਸ ਦੀ ਬੜੀ ਵਰਤੋਂ ਕੀਤੀ ਗਈ, ਫੌਜੀਆਂ ਨੇ ਜੀਨਸ ਪਾਈ। ਤੇ ਉਸ ਤੋਂ ਬਾਅਦ ਤਾਂ ਬਈ ਇਹਦਾ ਟ੍ਰੈਂਡ ਚੱਲ ਗਿਆ। ਜਿਹੜੇ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਐਕਟਰ ਸੀਗੇ ਤੇ ਹਾਲੀਵੁੱਡ ਐਕਟਰ ਸੀ, ਉਹਨਾਂ ਨੇ ਇਸ ਨੂੰ ਪਾਉਣਾ ਸਟਾਰਟ ਕਰਤਾ।
ਜਦੋਂ ਪਹਿਲਾਂ ਵੇਲੇ ਓਵਰਆਲ ਹੁੰਦੀ ਸੀ ਜੀਨ, ਸ਼ਰਟ ਵੀ ਤੇ ਪੈਂਟ ਵੀ ਇੱਕੋ ਹੀ ਚੀਜ਼ ਹੁੰਦੀ ਸੀ, ਇੱਕ ਹੀ ਪਿੱਛੇ ਜੇਬ ਹੁੰਦੀ ਸੀ ਤੇ ਲੋਕ ਕੰਮ ਕਰਦੇ ਰਹਿੰਦੇ ਸੀ ਤੇ ਪਾੜਦੇ ਨਹੀਂ ਸੀ। ਤੇ ਰੰਗ ਨੀਲਾ ਤਾਂ ਰੱਖਿਆ ਗਿਆ ਸੀ ਕਿਉਂਕਿ ਨੀਲਾ ਰੰਗ ਜਿਹੜਾ ਕਿ ਛੇਤੀ ਗੰਦਾ ਨਹੀਂ ਹੁੰਦਾ ਸੀ। ਵਾਕਈ ਵੀ ਅੱਜ ਦੀ ਡੇਟ 'ਚ ਜੇਕਰ ਦੇਖਿਆ ਜਾਵੇ, ਇੱਕ ਵਾਰ ਤੁਸੀਂ ਜੀਨ ਲੈ ਲਓ ਤੇ ਜਿੰਨਾ ਚਿਰ ਤੁਸੀਂ ਮਰਦੇ ਨਹੀਂ, ਓਨਾ ਚਿਰ ਹੰਢੀ ਜਾਂਦੀ ਹੈ। ਜਿਵੇਂ ਜਿਵੇਂ ਇਹ ਪੁਰਾਣੀ ਹੁੰਦੀ ਜਾਂਦੀ, ਉਵੇਂ ਉਵੇਂ ਇਹਦੇ 'ਚ ਸ਼ਾਈਨਿੰਗ ਆਈ ਜਾਂਦੀ ਹੈ। ਇਸ ਕਰਕੇ ਮਿੱਤਰੋ, ਜੀਨਸ ਦਾ ਅਵਿਸ਼ਕਾਰ ਖਾਸ ਕਰਕੇ ਕਿਸਾਨਾ, ਮਜ਼ਦੂਰਾਂ ਤੇ ਮਿਹਨਤੀ ਲੋਕਾਂ ਵਾਸਤੇ ਹੋਇਆ ਸੀ, ਨਾ ਕਿ ਅੱਜ ਕੱਲ ਦੇ ਟੌਰ ਵਾਸਤੇ ਹੋਇਆ ਸੀ। ਤੇ ਹੁਣ ਜਿਹੜੀ ਜੀਨਸ ਕਿਸਾਨ, ਨਾ ਤਾਂ ਕਿਸਾਨ ਪਾਉਂਦਾ, ਨਾ ਮਜ਼ਦੂਰ ਪਾਉਂਦਾ, ਹੁਣ ਪਾਉਂਦੇ ਅੱਜ ਕੱਲ ਦੇ ਮੇਰੇ ਵਰਗੀ ਮੰਡੀਰ ਜਾਂ ਅੱਜ ਕੱਲ ਦੇ ਸ਼ੌਂਕ ਵਜੋਂ ਇਹ ਜੀਨਸ ਪਾਈ ਜਾਂਦੀ ਹੈ। ਤਾਂ ਮਿੱਤਰੋ, 19ਵੀਂ ਸਦੀ ਦੇ ਵਿੱਚ 20 ਮਈ 1873 ਨੂੰ ਇਹ ਜੀਨਸ ਬਣੀ। ਜੇਕਬ ਡੇਵਿਸ ਤੇ ਲੈਵੀ ਸਟ੍ਰੌਸ ਨੇ ਇਸ ਜੀਨ ਨੂੰ ਬਣਾਇਆ, ਠੀਕ ਹੈ ਕਿ ਨਹੀਂ? ਇਸ ਦੋ ਬੰਦਿਆਂ ਨੂੰ ਹੀ ਕ੍ਰੈਡਿਟ ਜਾਂਦਾ ਤੇ ਅੱਜ ਇਹ ਜੀਨ ਕਾਫੀ ਫੇਮਸ ਆ, ਬਹੁਤ ਹੀ ਫੇਮਸ ਆ।